ਆਹ ਪੱਪੂ ਬਾਈ ਸਾਹਿਬ ਸਾਡੇ ਇੱਥੇ ਕੰਮ ਕਰਦੇ ਨੇ, ਖੇਤੀਬਾੜੀ ਸੰਭਾਲਦੇ ਨੇ। ਵੈਸੇ ਪੈਲੀ ਤੇ ਅਸੀਂ ਠੇਕੇ ਦਿੱਤੀ ਆ। ਤੇ ਆਹ ਗੰਨੇ ਲੱਗੇ ਨੇ, ਅੰਬ ਆ, ਇੱਕ ਆਹ ਬੋਰ ਆ। ਆਹ ਘਰ ਹੀ ਟੁੱਟਾ ਭੱਜਾ ਸੀ ਤੇ ਉਦੋਂ ਮੁੜ ਕੇ ਚਲ ਗਏ ਪੰਜਾਬ ਨੂੰ। ਤੇ ਫੇਰ ਆਹ ਜਗ੍ਹਾ ਉੱਚੀ ਕੀਤੀ ਏ, 2 ਕਨਾਲਾਂ ਉਹ ਘਰ ਪਾਉਣ ਦੀ ਤਿਆਰੀ। ਆਹ ਪੁਰਾਣਾ ਬੋਰ, ਤੇ ਮੁੜ ਕੇ ਫਿਰ ਘਰ ਪਾਏ ਨਹੀਂ। ਤੇ ਅਸੀਂ ਪੰਜਾਬ ਚਲ ਗਏ, ਪੰਜਾਬ ਜਾਣ ਕਰਕੇ ਫਿਰ ਸਾਰਾ ਕੰਮ ਵਿੱਚੇ ਰਹਿ ਗਿਆ। ਆਹ ਵੇਖੋ, ਸਬਜ਼ੀ ਲੱਗੀ, ਮਿਰਚਾਂ। ਬਤਾਊਂ। ਆਹ ਗੰਢੇ। ਤਾਂ ਝੁੱਗੀ। ਸਾਡੇ ਬੰਗਲੇ ਨੇ, ਵੇਖੋ ਮੌਜ ਬੰਗਲੇ ਪਾਉਂਦੇ ਅਸੀਂ। ਐਂ ਨਜ਼ਾਰਾ ਆਉਂਦਾ ਜਦੋਂ ਚੱਲਦੀਆਂ ਠੰਡੀਆਂ ਤੱਤੀਆਂ ਹਵਾਵਾਂ। ਹੁਣ ਤਾਂ ਇਸ ਵਕਤ ਠੰਡੀ ਹਵਾ। ਆਹ ਵੇਖੋ ਸਬਜ਼ੀ ਕਿਵੇਂ ਲੱਗੀ ਆ। ਆਹ ਲਸਣ ਗੰਢੇ ਲਾਏ ਸੀ, ਪੁੱਟ ਲਏ ਆ। ਆਹ ਸ਼ਟਾਲਾ। ਆਹ ਕਣਕ ਜੇ ਵੇਖੋ, ਇੰਨਾ ਉੱਚਾ ਕੀਤਾ ਥਾਂ ਕੋਠੇ ਪਾਉਣ ਵਾਸਤੇ।